ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, welcome to our new vlog. ਤੇ ਅੱਜ ਹੈਗੀ ਆ ਰਿੱਕੀ ਕੇ ਫਰੈਂਡ ਕੇ ਲੋਹੜੀ ਤੇ ਆਪਾਂ ਜਾਣਾ ਲੋਹੜੀ ਤੇ। ਤੇ ਲੋਹੜੀ ਵਾਸਤੇ ਆਪਾਂ ਸਪੈਸ਼ਲ ਮੇਰਾ ਨਵਾਂ ਸੂਟ ਆ ਜਿਹੜਾ ਉਹ ਬਣਿਆ ਹੋਇਆਗਾ, ਠੀਕ ਆ, ਉਹ ਆਪਾਂ ਪਾ ਲੈਣਾਗਾ। ਤੇ ਜੁਝਾਰ ਦੀ ਆਪਾਂ ਸ਼ਾਪਿੰਗ ਕਰ ਆਏ ਸੀ, ਸੋਹਣੇ ਕੱਪੜੇ ਜੁਝਾਰ ਕੋਲ ਵੀ ਹੈਗੇ ਆ, ਤਾਂ ਆਪਾਂ ਰੈਡੀ ਸ਼ੈਡੀ ਹੋ ਕੇ ਜਾਣਾਗਾ। ਫਿਲਹਾਲ ਜਿਹੜਾ ਮੈਂ ਹਜੇ ਹੈੱਡ ਵਾਸ਼ ਕਰਵਾਉਣਾਗਾ। ਰਿੱਕੀ ਨੇ ਤਾਂ ਆਪਣੇ ਕੱਪੜੇ ਵਗੈਰਾ ਜਿਹੜੇ ਹੈਗੇ ਆ ਉਹ ਪ੍ਰੈਸ ਕਰਵਾ ਲਏ ਆ, ਠੀਕ ਆ। ਉਹਨਾਂ ਨੇ ਤਾਂ ਆਪਣਾ ਕੰਮ ਆ ਜਿਹੜਾ ਉਹ ਸਾਰਾ ਡਨ ਕਰ ਲਿਆ, ਬਸ ਜਿਹੜਾ ਮੇਰਾ ਕੰਮ ਆ ਉਹ ਰਹਿੰਦਾਗਾ। ਨਾਲੇ ਆਪਾਂ ਬੱਸ ਤੇ ਕੱਪੜੇ ਰੱਖ ਕੇ ਆਉਣੇ ਆ, ਤਾਂ ਮੈਨੂੰ ਆਏ ਆ ਫਿਰ ਮੈਂ ਰਿੱਕੀ ਦੇ ਨਾਲ ਹੀ ਵਗ ਜੂੰਗੀ, ਨਾਲੇ ਹੈੱਡ ਵਾਸ਼ ਕਰਵਾ ਆਉਂਗੀ, ਠੀਕ ਆ। ਜਿਹੜਾ ਸੂਟ ਵੀਅਰ ਕਰਨਾ ਮੈਂ ਉਹ ਤੁਹਾਨੂੰ ਦਿਖਾ ਦਿੰਨੀ ਆ। ਕਿੱਥੇ ਟੰਗ ਤਾਂ ਮੇਰਾ ਸੂਟ ਆ ਪਿਆ। ਸੂਟ ਆਪਾਂ ਆਹ ਵਾਲਾ ਪਾਉਣਾ ਅੱਜ, ਆਹ ਵਾਲਾ ਪਾਉਣਾਗਾ ਆਪਾਂ ਸੂਟ, ਠੀਕ ਆ। ਲਾਈਟ ਜਿਹਾ ਥੋੜਾ ਜਿਹਾ ਆਹ ਹੈਗਾ ਬਾਹਾਂ ਤੇ ਵਰਕ ਤੇ ਆਹ ਵਾਲਾ ਹੈਗਾ ਇਹਦੇ ਨੈਕ ਤੇ ਵਰਕ, ਤੇ ਪੌਂਚੇ ਤੇ ਇਹਦੇ ਕੋਈ ਵਰਕ ਨਹੀਂ ਹੈਗਾ, ਲੇਸਿਸ ਲੱਗੀਆਂ ਹੋਈਆਂ ਨੇ। ਤੇ ਫਾਈਨਲ ਲੁੱਕ ਆਪਾਂ ਦੇਖਾਂਗੇ ਬਾਅਦ ਚ ਵੀ ਕਿੱਦਾਂ ਦੀ ਬਣੂਗੀ। ਇੱਧਰ ਜੁਝਾਰ ਦੇਖ ਲਓ, ਇੰਚੀ ਟੇਪ ਲਈ ਫਿਰਦਾ। ਪਹਿਲਾਂ ਮੈਂ ਸੋਚਿਆ ਸੀਗਾ ਵੀ ਬਲੈਕ ਸੂਟ ਪਾ ਲਾਂ, ਠੀਕ ਹੈ, ਫਿਰ ਮੈਂ ਕਿਹਾ ਬਲੈਕ ਸੂਟ ਤਾਂ ਚੱਲ ਮੈਂ ਪਾਈ ਹੋਇਆਗਾ ਹਨਾ, ਬਲੈਕ ਸੂਟ ਰਹਿਣ ਦਿੰਨੀ ਆ, ਵੀ ਚੱਲ ਆਹ ਸੂਟ ਮੈਂ ਨਵਾਂ ਬਣਾਇਆਗਾ ਤਾਂ ਮੈਂ ਇਹ ਪਾ ਲੈਣੀ ਆ। ਨਵੇਂ ਤਾਂ ਹੋਰ ਵੀ ਦੋ ਤਿੰਨ ਸੂਟ ਪਏ ਸੀ, ਬਟ ਰਿੱਕੀ ਨੂੰ ਜ਼ਿਆਦਾ ਇਹ ਵਾਲਾ ਪਸੰਦ ਆ ਸੂਟ, ਤਾਂ ਰਿੱਕੀ ਕਹਿੰਦੇ ਵੀ ਇਹ ਵਾਲਾ ਸੂਟ ਪਾਈ ਤੂੰ, ਫਿਰ ਆਪਾਂ ਉਹਨਾਂ ਦੀ ਗੱਲ ਟਾਲ ਨਹੀਂ ਸਕਦੇ। ਤਾਂ ਮੈਂ ਕਿਹਾ ਠੀਕ ਆ ਰਿੱਕੀ, ਆਪਾਂ ਉਹ ਪਾ ਲਾਂਗੇ। ਇੱਧਰ ਆਓ ਜੁਝਾਰ, ਇੱਧਰ ਆਓ ਜੁਝਾਰ। ਗਾਇਜ਼ ਮੇਰੇ ਘਰ ਵਾਲਾ ਘਬਰਾ ਗਿਆ ਸੀਗਾ, ਪਾਰਸਲ ਸੀਗਾ ਛਿਆਨਵੇਂ ਰੁਪਈਆਂ ਦਾ, ਮੇਰੇ ਘਰ ਵਾਲੇ ਨੂੰ ਐ ਹੋ ਗਿਆ ਵੀ ਕਿਤੇ ਛਿਆਨਵੇਂ ਸੌ ਦਾ ਗਾ। ਜਦੋਂ ਮੈਨੂੰ ਕਿਹਾ ਮਨਪ੍ਰੀਤ ਤੂੰ ਕੀ ਮੰਗਾਉਂਦੀ ਰਹਿੰਦੀ ਆ, ਚੈੱਕ ਕਰ, ਫਿਰ ਵੀਰਪਾਲ ਕਹਿੰਦੀ ਵੀਰੇ ਛਿਆਨਵੇਂ ਰੁਪਈਏ ਨਹੀਂ ਦੇ ਸਕਦੇ। ਹੱਦ ਹੋ ਗਈ, ਤੁਸੀਂ ਆਪਦੀ ਘਰ ਵਾਲੀ ਦੇ ਉੱਤੋਂ ਦੀ ਛਿਆਨਵੇਂ ਰੁਪਈਏ ਨਹੀਂ ਵਾਰ ਸਕਦੇ।
ਬਾਹਲਾ ਕੁਝ ਮੰਗਾਉਂਦੀ ਆ ਇੱਕ ਅੱਧੀ।
ਉਹ ਮੈਨੂੰ ਵੀ ਨਹੀਂ ਪਤਾ ਵੀ ਮੈਂ ਕੀ ਮੰਗਵਾਇਆ।
ਮੈਂ ਬੈਂਕ ਵਾਲੇ ਉੱਤੋਂ ਦੀ ਕੱਲ ਚੁਹੱਤਰ ਹਜ਼ਾਰ ਰੁਪਇਆ ਵਾਰ ਆਂਦਾ।
ਵਾਹ
ਛਿਆਨਵੇਂ
ਕਿਉਂ, ਕੀ ਹੋ ਗਿਆ?
ਵਾਹ, ਤੁਸੀਂ ਛਿਆਨਵੇਂ
ਪਈਆਂ ਸੀ।
ਚੁਹੱਤਰ ਹਜ਼ਾਰ
ਕੀ?
ਕ੍ਰੈਡਿਟ ਕਾਰਡ ਦੀ ਹੈ।
ਕਾਰਡ ਦੀ ਲਿਮਟ ਵੱਧ ਸੀ ਨਾ।
ਚਲੋ
ਹਾਂ, ਫਿਰ ਤੂੰ ਕੀ ਮੋੜੇ ਨਹੀਂ?
ਹਾਂ, ਜਿਹੜੇ ਮੇਰੇ ਜੁੱਤੀਆਂ ਪਈਆਂ, ਗਾਲਾਂ ਪਈਆਂ,
ਨਹੀਂ, ਉਹ ਤਾਂ ਚੱਲ ਠੀਕ ਆ।
ਖੜੇ ਪੈਰ।
ਦੇਖ ਲਓ ਬਈ, ਮੈਨੂੰ ਇਹ ਵੀ ਨਹੀਂ ਯਾਦ ਵੀ ਮੈਂ ਮੰਗਵਾਇਆ ਕੀ ਆ।
ਦੇਖਦੇ ਆਪਾਂ ਅੱਜ ਹੀ ਖੋਲ ਰਹੇ ਹਾਂ ਹਨਾ, ਦੇਖਦੇ ਹਾਂ।
ਪਾਰਸਲ ਹੀ ਖੋਲ ਰਿਹਾ, ਰਿੱਕੀ ਖੋਲ ਰਿਹਾ ਅੱਜ ਪਾਰਸਲ, ਵੀ ਇਹੋ ਜਿਹਾ ਕੀ ਮੰਗਵਾਇਆਗਾ ਮਨਪ੍ਰੀਤ, ਮੈਨੂੰ ਯਾਦ ਹੀ ਨਹੀਂ, ਚੇਤੇ ਨਹੀਂ ਮੈਨੂੰ ਤਾਂ। ਮੈਨੂੰ ਲੱਗਦਾ ਸ਼ਵਾਨਾ ਐਪ ਵਾਲੇ ਨਾ ਇਹ ਕਹਿੰਦੇ ਵੀ ਮਨਪ੍ਰੀਤ ਨੂੰ ਤਾਂ ਭੇਜ ਦਿਆ ਕਰੋ, ਉਹਦਾ ਹਸਬੰਡ ਆਪ ਹੀ ਪੇ ਕਰ ਦੂਗਾ। ਓ ਮਾਈ ਗॉड, ਕੀ ਆਇਆ ਹੈ, ਕੀ ਆਇਆ? ਨੈਕਲੇਸ ਆਇਆ ਮੈਨੂੰ ਲੱਗਦਾ।
ਆ ਦਿਲ ਜਿਹੇ ਵਾਲਾ।
ਦੇਖ, ਖੋਲਿਓ, ਖੋਲ ਕੇ ਤਾਂ ਦਿਖਾ ਦਿਓ।
ਮੇਰੇ ਕੋਲ ਵੀ ਹੈਗੇ ਆ।
ਰਿੱਕੀ ਮੈਂ ਨਹੀਂ ਆਰਡਰ ਕੀਤਾ, ਰਾਜੂ ਨੇ ਨਾ ਆਰਡਰ ਕੀਤਾ ਹੋਵੇ।
ਹੈ।
ਉਦੋਂ ਮੇਰੇ ਮੇਰੇ ਫੋਨ ਤੋਂ ਨਾਈਟ ਸੂਟ ਆਰਡਰ ਕਰਦੀ ਸੀ, ਮੈਂ ਤਾਂ ਨਹੀਂ ਇਹ ਆਰਡਰ ਕੀਤਾ।
ਨਹੀਂ ਹੈਗਾ।
ਛਿਆਨਵੇਂ ਰੁਪਏ ਦਾ ਕੋਈ ਮਾੜਾ ਨਹੀਂ ਯਾਰ।
ਹਾਂ, ਛਿਆਨਵੇਂ ਰੁਪਏ ਦਾ ਤਾਂ ਕੋਈ ਮਾੜਾ ਨਹੀਂ।
ਹਾਂ
ਲੈ ਲੈ ਪੁੱਤ, ਪਾ ਲਾ ਲੈ।
ਹਾਂ, ਤਾਂ ਮੈਂ ਆ ਮੈਂ ਸਾਰੇ ਇਕੱਠੇ,
ਇਹ ਸਭ ਤੋਂ ਪਹਿਲਾਂ ਮੇਰੀ ਚੀਜ਼ ਆਹ ਪਾਉਂਦੀ ਹੁੰਦੀ ਹੈ ਸਾਡੀ ਵੀਰਪਾਲ। ਲੈ ਵੀਰਪਾਲ, ਪਾ ਕੇ ਦਿਖਾ।
ਦੋਨੇ ਇਕੱਠੇ ਨੇ ਗਏ।
ਫਿਰ ਜਾ ਇੱਕ ਮਿੰਟ ਰੁਕ ਜਾ, ਇਕੱਠੇ ਨਹੀਂ
ਇਕੱਠੇ ਨੇ, ਹਾਂ, ਦੋਨੇ ਇਕੱਠੇ ਪੈਣਗੇ ਇਹ।
ਹਾਂ, ਮੈਂ ਮੰਗਾਏ ਸੀ ਇੱਕ ਸੌ ਪੰਜ ਰੁਪਏ ਦੇ ਸੀ ਪੰਜ।
ਫਿਰ ਮੈਂ ਤਾਂ ਭਾਈ ਸਸਤੇ ਚ ਪੈ ਗਈ। Thank you Savana, thank you so much ਭੈਣੇ।
ਇਕੱਠੇ ਤਾਂ ਨਹੀਂ ਹੋਣੇ ਇਹ।
ਹਾਂ, ਮੈਂ ਪਾ ਕੇ ਜਾਊਂਗੀ ਯੈਲੋ ਲੋਹੜੀ ਤੇ। ਆਹ ਦੋ ਸੂਟ ਸੀਗੇ ਬਾਈ, ਇਹ ਆਪਾਂ ਰੱਖਣੇ ਆ ਬੱਸ ਤੇ।
ਓਏ ਨਾ, ਛੱਡ ਦੇ, ਛੱਡ ਦੇ, ਆਪੇ ਪੀਊਗਾ ਤਾਂ।
ਇਹਨਾਂ ਨੂੰ ਕਰਤਾ ਆਪਾਂ ਪੈਕ। ਦੋਨੇ ਸੂਟ ਆਪਾਂ ਬੱਸ ਤੇ ਰੱਖ ਕੇ ਆਉਣੇ ਆ।
ਆ ਵੀ ਰੱਖਣਾ ਬਸ ਤੇ।
ਆਹ ਠੀਕ ਆ ਦੁਪੱਟਾ ਕਿ ਨਹੀਂ? ਇਹ ਨਹੀਂ ਰੱਖਣਾ, ਇਹ ਆਪਾਂ ਆਨਲਾਈਨ ਭੇਜਣਾ। ਉਧਰ ਰੱਖ ਦੋ ਦੋਨੇ। ਆਹ ਆਪਾਂ ਦੋਨੇ ਬੱਸ ਤੇ ਰੱਖਣੇ ਆ। ਹਾਏ ਮੇਰੇ ਬਾਲ, क्या बात है, क्या अच्छे लग रहे हो, बढ़िया लग रहे हो। ਲੇਟ ਆ।
ਹੁਣ ਕਰ ਲੈ। ਹੋਈ ਤਾਂ ਬਾਹਰ ਸਾਨੂੰ ਹਾਕ ਮਾਰ।
ਲੋ ਬਈ, ਆਪਣਾ ਹੋ ਗਿਆ ਟੱਚ ਅਪ ਆ ਜਿਹੜਾ ਸਟਾਰਟ। ਠੀਕ ਆ, ਦੇਖਿਓ ਫਾਈਨਲ ਲੁੱਕ ਕੀ ਆਉਂਦੀ ਆ। ਲੋ ਬਈ, ਮੇਕਅਪ ਹੋ ਗਿਆ ਆਪਣਾ ਡਨ। ਤੁਸੀਂ ਦੇਖ ਹੀ ਸਕਦੇ ਹੋ, ਕਿਆ ਬਾਤ ਆ, ਮੈਂ ਤਾਂ ਜਮੀ ਚੇਂਜ ਹੋ ਗਈ। ਤੇ ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ ਬਾਈ, ਇੱਥੇ ਆਇਓ, ਬੈਸਟ ਮੇਕਅਪ ਮਿਲਦਾਗਾ। ਬਹੁਤ ਸੋਹਣਾ ਲੱਗਿਆ ਮੈਨੂੰ ਤਾਂ, ਨੈਚੁਰਲ ਜਿਹਾ। ਤੇ ਕਰਵਾਉਣਾ ਚਾਹੁੰਦੇ ਹੋ ਪਾਰਟੀ ਮੇਕਅਪ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾਗਾ, ਇੱਕ ਵਾਰੀ ਜ਼ਰੂਰ ਆਓ। ਦੇਖੋ, ਸਰਵਿਸ ਤੁਹਾਨੂੰ ਵਧੀਆ ਮਿਲੂਗੀ। ਨਾ ਵਧੀਆ ਮਿਲੀ ਤਾਂ ਨਾ ਆਇਓ, ਤੁਹਾਡੀ ਮਰਜ਼ੀ ਆ, ਬਟ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਮੈਨੂੰ ਐ ਲੱਗਦਾ ਵੀ ਤੁਸੀਂ ਦੁਬਾਰਾ ਆਓਗੇ। ਜਿਵੇਂ ਮੈਂ ਵੀ ਪਹਿਲਾਂ ਇੱਕ ਵਾਰੀ ਆਈ ਸੀਗੀ, ਫਿਰ ਮੈਂ ਹੁਣ ਤੀਜੀ ਚੌਥੀ ਵਾਰ ਆ ਗਈ ਹੈ ਨਾ ਦੀਦੀ।
ਹਾਂਜੀ।
ਮੇਕਅਪ ਮੈਂ ਫਸਟ ਟਾਈਮ ਕਰਵਾਇਆ, ਬਟ ਮੈਨੂੰ ਬਹੁਤ ਸੋਹਣਾ ਲੱਗਿਆ।
ਹਾਂਜੀ।
ਮਤਲਬ ਮੈਂ ਜ਼ਰੂਰ ਜ਼ਰੂਰ ਦੁਬਾਰਾ ਵਿਜ਼ਿਟ ਕਰੂੰਗੀ, ਬਹੁਤ ਵਧੀਆ ਲੱਗਿਆ।
Thank you.
Lohri ਦੇ ਫੰਕਸ਼ਨ ਲਈ ਰੈਡੀ ਹੋਈ ਆ। ਤੇ ਉੱਪਰ ਇਦਾਂ ਥੱਪਿਆ ਥੱਪਿਆ ਜਿਹਾ ਵੀ ਨਹੀਂ ਲੱਗ ਰਿਹਾ, ਬਹੁਤ ਗਲੋਇੰਗ ਗਲੋਇੰਗ ਫੇਸ ਲੱਗ ਰਿਹਾ ਹੈਗਾ, ਬਹੁਤ ਜ਼ਿਆਦਾ ਸੋਹਣੀ।
ਸੋਹਣੀ ਲੁੱਕ ਲੱਗ ਰਹੀ ਹੈ ਤੁਹਾਡੀ ਬਹੁਤ।
ਤੇ ਵੈਸੇ ਤਾਂ ਅਸੀਂ ਹੇਅਰ ਸਟਾਈਲ ਵੀ ਕਰਨਾ ਸੀਗਾ, ਪਰ ਸਾਡੇ ਕੋਲ ਟਾਈਮ ਘੱਟ ਆ, ਤਾਂ ਮੈਂ ਦੀਦੀ ਨੂੰ ਕਿਹਾ ਵੀ ਦੀਦੀ, ਮੇਰੇ ਕੋਲ ਟਾਈਮ ਬਹੁਤ ਘੱਟ ਆ, ਵੀ ਤੁਸੀਂ ਸਟ੍ਰੇਟ ਹੀ ਕਰ ਦਿਓ ਬਸ ਹੇਅਰ।
ਬਟ ਇਹ ਲੁੱਕ ਵੀ ਬਹੁਤ ਸੋਹਣੀ ਲੱਗ ਰਹੀ ਹੈ।
ਹਾਂ, ਮੈਂ ਅੱਜ ਪਹਿਲੀ ਵਾਰੀ ਸਟ੍ਰੇਟ ਰੱਖ ਰਹੀ ਹਾਂ, ਅੱਛੀ ਲੱਗੂਗੀ।
ਹਾਂਜੀ, ਸੋਹਣੀ ਲੱਗ ਰਹੀ ਹੈ ਸਟੇਟ।
ਹਾਂਜੀ, ਲੋ ਬਾਈ, ਇਹ ਹੈਗੀ ਆ ਮੇਰੀ ਫਾਈਨਲ ਲੁੱਕ। ਹਲੇ ਤਾਂ ਮੈਂ ਸੂਟ ਨਹੀਂ ਪਾਇਆ, ਪ੍ਰੋਪਰ ਲੁੱਕ ਤਾਂ ਤੁਹਾਨੂੰ ਮੈਂ ਬੁਟੀਕ ਤੇ ਜਾ ਕੇ ਦਿਖਾਉਣੀ ਆ ਸੂਟ ਵਗੈਰਾ ਪਾ ਕੇ।
ਹਾਂਜੀ ਹਾਂਜੀ
ਫਿਰ ਦੀਦੀ ਨਾਲ ਨਾ ਮੈਂ ਪੇਜ ਜਿਹੜਾ ਹੈਗਾ ਇਹਨਾਂ ਦਾ ਇੰਸਟਾ ਤੇ, ਉਹ ਮੈਂ ਕਲੈਬ ਕਰ ਦੂੰਗੀ ਦੀਦੀ ਨਾਲ, ਤਾਂ ਤੁਸੀਂ ਇਹਨਾਂ ਨੂੰ ਡੀਐਮ ਵੀ ਕਰ ਸਕਦੇ ਹੋ, ਉੱਥੋਂ ਲੋਕੇਸ਼ਨ ਪੁੱਛਣੀ ਹੋਈ ਕਿਸੇ ਨੇ ਵੀ, ਠੀਕ ਹੈ।
ਹਾਂਜੀ
ਤੇ ਬਾਕੀ ਬਾਈ ਇਹਨਾਂ ਦੇ ਪ੍ਰਾਈਸ ਵੀ ਜਮਾ ਜੈਨੂਅਨ ਨੇ, ਤੁਹਾਨੂੰ ਸਾਰੀ ਮਾਰਕੀਟ 'ਚੋਂ ਪ੍ਰਾਈਸ ਘੱਟ ਮਿਲੂਗਾ ਤੇ ਕੰਮ ਤੁਹਾਨੂੰ ਸਭ ਤੋਂ ਬੈਸਟ ਮਿਲੂਗਾ।
ਹਾਂਜੀ ਹਾਂਜੀ। ਬਾਕੀ ਫਸਟ ਟਾਈਮ ਤੁਸੀਂ ਆਓਗੇ ਦੀਦੀ ਦੇ ਰੈਕਮੈਂਡ ਤੇ ਤਾਂ ਤੁਹਾਨੂੰ ਡਿਸਕਾਊਂਟ ਵੀ ਦੇਵਾਂਗੇ।
ਹਾਂ, ਡਿਸਕਾਊਂਟ ਵੀ ਮਿਲੂਗਾ, ਤੁਸੀਂ ਮੇਰਾ ਕੋਡ ਯੂਜ਼ ਕਰ ਸਕਦੇ ਹੋ, ਠੀਕ ਹੈ।
ਹਾਂਜੀ ਹਾਂਜੀ।
ਮਨਪ੍ਰੀਤ Sibia ਦਾ ਨਾਮ ਲੈਣਾਗਾ ਵੀ ਮਨਪ੍ਰੀਤ Sibia ਦੀ ਰੈਫਰੈਂਸ ਤੇ ਆਏ ਆ, ਤਾਂ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ, ਠੀਕ ਹੈ। ਤੁਹਾਡਾ ਕੋਈ ਵੀ ਫੰਕਸ਼ਨ ਆ, ਮਤਲਬ ਤੁਹਾਡਾ ਬਹੁਤ ਬੈਸਟ ਐਕਸਪੀਰੀਅੰਸ ਰਹੂਗਾ ਇਹਨਾਂ ਨਾਲ, ਇਹ ਮੇਰਾ ਕਹਿਣਾ ਗਾ, ਠੀਕ ਹੈ। ਤਾਂ ਤੁਸੀਂ ਮੇਰੇ ਤੇ ਟਰਸਟ ਕਰਕੇ ਇੱਥੇ ਵਿਜ਼ਿਟ ਕਰ ਸਕਦੇ ਹੋ।
Thank you.
Thank you.
ਮੈਂ ਜੇ ਆਪਦਾ ਫੁੱਲ ਸੂਟ ਵੀ ਨਹੀਂ ਦਿਖਾਇਆ ਹੈਨਾ ਜੁਝਾਰ?
ਇੱਥੇ ਵੀਡੀਓ ਬਣਾ। ਤਿਆਰ ਫਿਆਰ ਹੋ ਕੇ ਤੇ ਆਪਾਂ ਚੱਲੇ ਆਂ ਲੋਹੜੀ ਦੇ ਪ੍ਰੋਗਰਾਮ ਤੇ।
ਜੁਝਾਰ ਦੇ ਕੱਪੜੇ ਵੀ ਆਪਾਂ ਕਰਤੇ ਚੇਂਜ।
ਪਹਿਲਾਂ ਦੱਸਤਾ ਸੀ ਇਹਨਾਂ ਨੂੰ ਵੀ ਲੋਹੜੀ ਤੇ ਜਾ ਰਹੇ ਅੱਜ?
ਹਾਂਜੀ, ਅੱਜ ਹੋ ਗਈ ਮੈਚਿੰਗ, ਥੋੜੀ ਜਿਹੀ ਹੋਈ ਹੈ, ਬਾਹਲੀ ਨਹੀਂ ਹੋਈ।
ਬਸ ਫਿਰ ਠੀਕ ਆ। ਉਹ ਵੀ ਮੈਂ ਲਾਈਟ ਲਾਈਟ ਡਾਰਕ ਦੀ ਮੈਚਿੰਗ ਹੁੰਦੀ ਹੈ ਥੋੜੀ।
ਹੂੰ ਤੇ ਜੁਝਾਰ ਨੂੰ ਵੀ ਆਪਾਂ ਰੈਡੀ ਕਰਤਾ ਤੇ ਆਪਾਂ ਵੀ ਰੈਡੀ ਹੋ ਗਏ ਤੇ ਹੁਣ ਆਪਾਂ ਚੱਲੇ ਆ ਫੰਕਸ਼ਨ ਤੇ। ਵੈਸੇ ਤਾਂ ਅਸੀਂ ਲੇਟ ਆ ਘੰਟਾ, ਸਹੀ ਇੱਕ ਘੰਟਾ ਲੇਟ।
ਹਾਂ, ਬਸ ਠੀਕ ਆ ਟਾਈਮ ਪਹਿਲਾਂ ਜਾ ਕੇ ਕਰਨਾ ਵੀ ਕੀ ਆ।
ਵੈਸੇ ਰਿਸ਼ਤੇਦਾਰ ਸਾਰੇ ਦੋ ਕੁ ਵਜੇ ਆਏ ਹੋਣੇ ਆ, ਦੋ ਸ਼ਾਇਦ।
ਹਾਂ ਹਾਂ
ਆਪਾਂ ਜਾ ਰਹੇ ਆ ਸਹਿਣੇ, ਰਿੱਕੀ ਦੇ ਦੋਸਤ ਦੀ ਪਾਰਟੀ ਆ, ਉੱਥੇ ਜਾ ਰਹੇ ਆ।
ਹੈਗਾ ਇੱਥੋਂ ਨੇੜੇ ਹੀ ਆ ਆਪਣਾ, ਦਸ ਕੁ ਮਿੰਟ ਲੱਗਣੇ ਆ ਬਸ।
ਹੂੰ ਦਸ ਮਿੰਟ ਲੱਗਣੇ ਆ ਬਸ। ਭੁੱਖ ਬਹੁਤ ਲੱਗੀ ਹੋਈ ਆ, ਉੱਥੇ ਜਾ ਕੇ ਪਕੌੜੀ ਲਾ ਖਾਵਾਂਗੇ।
ਬਾਕੀ ਤੇ ਜਾ ਕੇ ਮਿਲਦੇ ਆ, ਸਾਨੂੰ ਭੁੱਖ ਬਹੁਤ ਲੱਗੀ ਆ। ਆਹ।
ਰੋਟੀ ਖਾ ਕੇ ਲੱਗੀ ਰੋਟੀ ਖਾ ਕੇ ਰੋਟੀ ਨਹੀਂ ਪਾਈ ਮੇਰਾ।
ਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ। ਧਰਤੀ ਨਸੀਬਾਂ ਵਾਲੀ ਨੀ ਜਿਸ ਕਰਕੇ ਦਾ ਪਵੇ, ਧਰਤੀ ਨਸੀਬਾਂ ਵਾਲੀ ਨੀ ਜਿਸ ਕਰਕੇ ਦਾ ਪਵੇ, ਧਰਤੀ ਨਸੀਬਾਂ ਵਾਲੀ ਨੀ ਜਿਸ ਕਰਕੇ ਦਾ ਪਵੇ। ਆ ਨੀ ਸੁਨੱਖੀਏ ਭੂਆ ਭਤੀਜੀ ਨੱਚੀਏ, ਆ ਨੀ ਸੁਨੱਖੀਏ ਭੂਆ ਭਤੀਜੀ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ। ਜੱਗ ਜਿਉਣ ਸਾਡੀਆਂ ਪਰਜਾਈਆਂ ਕੇ ਦੁੱਖ ਦਿੰਦੀਆਂ, ਜੱਗ ਜਿਉਣ ਸਾਡੀਆਂ।
ਲਓ ਬਈ ਮਿੱਤਰੋ, ਠੀਕ ਹੈ, ਲੋਹੜੀ ਦਾ ਪ੍ਰੋਗਰਾਮ ਸਮਾਪਤ ਕਰਕੇ ਆਪਾਂ ਜਾ ਰਹੇ ਹਾਂ ਘਰ ਨੂੰ। ਘਰ ਤੋਂ ਪਹਿਲਾਂ ਆਪਾਂ ਕਰਦੇ ਹਾਂ ਬਰਨਾਲੇ ਦੇ ਦੋ ਤਿੰਨ ਕੰਮ ਤੇ ਮੇਰੇ ਨਵੇਂ ਸੂਟ ਦੇ ਵਿੱਚ ਫੋਟੋਆਂ ਵੀ ਉਹ ਕਰਨੀਆਂ ਨੇ, ਹਨਾ ਰਿੱਕੀ? ਇਹ ਸਟ੍ਰਿੰਗ ਕੀ ਹੁੰਦਾ ਗਾ?
ਸ਼ਟਰਿੰਗ,
ਸ਼ਟਰਿੰਗ, ਸ਼ਟਰਿੰਗ, ਓਕੇ, ਇਹਨਾਂ ਦਾ ਕੰਮ।
ਜਿਹੜੇ ਸ਼ਟਰ ਲੱਗਦੇ ਦੁਕਾਨਾਂ ਮੂਹਰੇ। ਇਹਨਾਂ ਦਾ ਲੋ ਵੀ ਜੁਝਾਰ ਨੇ ਪਾ ਰੱਖਿਆ ਸਾਡਾ ਗਾਹ।
ਪਲੀਜ਼
ਇਹ ਪਤਾ ਨਹੀਂ ਇਹਨੂੰ ਚਾਹੁੰਦਾ ਕੀ ਹੈ, ਇਹ ਇਹਨੂੰ ਕੀ ਚਾਹੀਦਾ।
ਯਾਰ ਨਾ।
ਮਨਪ੍ਰੀਤ ਦਾ ਕੀ ਪਈ ਆ ਪੂਰੀ।
ਚੱਲ ਕੋਰ ਕੋਰ ਕੰਡੇ ਗੱਡੀ, ਚੱਲ ਕੋਰ ਕੋਰ ਕੰਡੇ, ਚੂਹੇ ਚੂਹੇ ਲੰਡੇ। ਕਿਸੇ ਨੇ ਭਾਈ ਸਾਡਾ ਜ਼ਹਿਰ ਦੇਖਿਆ? ਕਿਸੇ ਨੇ ਸਾਡਾ ਜ਼ਹਿਰ ਦੇਖਿਆ?
ਹੂੰ
ਕਿਸੇ ਨੇ ਸਾਡਾ ਜ਼ਹਿਰ ਦੇਖਿਆ? ਆ ਜਾਂਦੀ ਭੈੜ, ਆ ਜਾਂਦੀ ਭੈੜ, ਆ ਜਾਂਦੀ ਭੈੜ। ਚੱਲੀਏ, ਆਪਾਂ ਆਏ ਸੀ ਵੀਡੀਓਜ਼ ਬਣਾਉਣ, ਠੀਕ ਹੈ।
ਬਸ ਐਂ ਹੱਸ ਲੈਂਦਾ ਇਹ। ਬਟ ਸਟਾਰਬਕ ਵਾਲੇ ਕਹਿੰਦੇ ਸਾਡਾ ਥੀਮ ਬੜਾ ਡਾਰਕ ਹੈ, ਹਨਾ, ਕੈਫੇ ਟਾਈਪ।
ਹਮ
ਦੂਜਾ ਇੱਕ ਸੂਟ ਚ ਜੁਝਾਰ ਨੇ ਬਲ ਪਾਪਾ ਬੁਰਾ ਹਾਲ ਕਰਤਾ, ਨਹੀਂ ਤੁਹਾਨੂੰ ਨਵਾਂ ਸੂਟ ਦਿਖਾਉਣਾ ਸੀ,
ਹਮ ਤਾਂ ਕਰਕੇ
ਤੋ ਇਸ ਲਈ ਹੁਣ ਨਵਾਂ ਸੂਟ ਕੈਂਸਲ ਦਿਖਾਉਣਾ।
ਬੋਲੋ ਪੈਨਸਲ, ਨਵਾਂ ਸੂਟ ਦਿਖਾਉਣਾ ਕੈਂਸਲ।
ਬੋਲੋ ਪੈਨਸਲ।
ਘਰੇ ਜਾ ਕੇ ਦਿਖਾਵਾਂਗੇ ਹੁਣ ਤੁਹਾਨੂੰ ਨਵਾਂ ਸੂਟ,
ਹਾਂਜੀ, ਚਲੀ ਚੱਲ ਚੱਲ।
ਠੀਕ ਹੈ? ਹਾਂ, ਚਲੋ। ਹਾਂਜੀ ਬਾਈ, ਤੇ ਮੈਂ ਪਾਇਆ ਸੀਗਾ ਆਹ ਵਾਲਾ ਸੂਟ ਠੀਕ ਆ, ਆਪਾਂ ਆ ਗਏ ਆ ਵਾਪਸ। ਤਾਂ ਮੈਂ ਆ ਤੁਹਾਨੂੰ ਸੂਟ ਦਿਖਾਉਣਾ ਸੀ, ਇਹਦੇ ਵਿੱਚ ਵਲ ਬਹੁਤ ਪੈ ਗਏ ਸੀ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾ ਸਕੀ, ਨਾ ਫੋਟੋ ਕਲਿੱਕ ਕਰ ਸਕੀ। ਆਹ ਵਾਲਾ ਵਰਕ ਆ ਬਈ ਇਹਦੇ ਨੈਕ ਤੇ ਸਾਰਾ, ਠੀਕ ਹੈ। ਤੇ ਆਹ ਪੌਂਚਿਆਂ ਤੇ ਮੈਂ ਡਿਜ਼ਾਈਨ ਕੀਤਾ ਸੀਗਾ ਤੇ ਆਹ ਵਾਲਾ ਹੈਗਾ ਇਹਦੀ ਆਰਮਸ ਤੇ ਵਰਕ, ਠੀਕ ਹੈ। ਵੈਲ ਸ਼ੇਪ ਬਣਾਈਆਂ ਸੀ ਆਰਮਸ ਤੇ ਆਹ ਚੁੰਨੀ ਹੈ ਇਹਦੇ ਨਾਲ ਸੌਫਟ ਔਰਗੈਂਜ਼ਾ ਦੀ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਲੇਸ ਲਗਾਈ ਹੈ ਇਹਦੇ ਨਾਲ ਮੈਚਿੰਗ। ਤੇ ਸਾਰਿਆਂ ਨੇ ਮੈਨੂੰ ਬੜੇ ਪੋਜ਼ਿਟਿਵ ਕਮੈਂਟ ਦਿੱਤੇ ਸੀਗੇ ਸਭ ਨੇ, ਠੀਕ ਹੈ। ਮੈਨੂੰ ਸਭ ਨੇ ਕਿਹਾ ਸੀਗਾ ਵੀ ਬਹੁਤ ਸੋਹਣੀ ਲੱਗ ਰਹੀ ਆ। ਤੁਸੀਂ ਵੀ ਦੱਸਿਓ, ਤੁਸੀਂ ਵੀ ਦੇਖੋਗੇ ਵੀ ਮੈਂ ਕਿੱਦਾਂ ਦੀ ਲੱਗ ਰਹੀ ਸੀ। ਸਾਰਿਆਂ ਨੇ ਮੈਨੂੰ ਸੂਟ ਤੇ ਵੀ ਬਹੁਤ ਵਧੀਆ ਰਿਵਿਊ ਦਿੱਤੇ ਸੀਗੇ। ਤੇ ਬਾਕੀ ਰਿੱਕੀ ਤੋਂ ਪੁੱਛਦੇ ਆ ਵੀ ਰਿੱਕੀ, ਤੁਹਾਨੂੰ ਮੇਰਾ ਸੂਟ ਇਹ ਕਿੱਦਾਂ ਦਾ ਲੱਗਿਆ?
ਹਾਂ, ਘੈਂਟ।
ਵਧੀਆ ਲੱਗਿਆ ਸੀਗਾ?
ਬਾਕੀ ਫੋਟੋਜ਼ ਵੀਡੀਓ ਆਪਾਂ ਦੁਬਾਰੇ ਬਣਾ ਕੇ ਕੱਲ ਨੂੰ ਜਾਂ ਪਰਸੋਂ ਨੂੰ ਸ਼ੇਅਰ ਕਰ ਦਾਂਗੇ।
ਹਾਂ, ਉਹ ਇੰਸਟਾਗ੍ਰਾਮ ਤੇ ਆਪਾਂ ਪਾ ਦਾਂਗੇ ਤੁਹਾਨੂੰ।
ਬਹੁਤ ਸੋਹਣਾ ਲੱਗਿਆ ਸੀ।
ਹਾਂ, ਕਿਉਂਕਿ ਫਿਰ ਜੁਝਾਰ ਕਰਕੇ ਉਹ ਗੋਦੀ 'ਚ ਬੈਠਣ ਕਰਕੇ ਜਿਹੜੇ ਵਾਲ ਵਗੈਰਾ ਨੇ ਉਹ ਬਾਹਲੇ ਪੈ ਗਏ ਸੀਗੇ, ਤਾਂ ਕਰਕੇ ਹੋਰ ਕੋਈ ਚੱਕਰ ਨਹੀਂ ਸੀ, ਹਜੇ ਸਿਸਟਮ ਨਹੀਂ ਨਾ ਲੋਟ ਆਉਂਦਾ ਤਾਂ ਕਰਕੇ।
ਇਹ ਸਿਸਟਮ ਲੋਟ ਨਹੀਂ ਆਉਂਦਾ। ਹੂੰ।
ਤੇ ਬਾਕੀ ਤੁਹਾਨੂੰ ਮੈਂ ਸੂਟ ਇੱਥੇ ਵੀ ਦਿਖਾਤਾ ਹਨਾ, ਵੀ ਤੁਸੀਂ ਦੇਖ ਲਓ ਕਿੱਦਾਂ ਦਾ ਲੱਗਿਆ। ਜੇ ਕਿਸੇ ਨੇ ਆਰਡਰ ਕਰਨਾ ਹੋਇਆ ਤਾਂ ਤੁਸੀਂ ਕਰ ਸਕਦੇ ਹੋ ਬਈ। ਇਹਦੇ ਵਿੱਚ ਕਾਫੀ ਸਾਰੇ ਕਲਰਸ ਅਵੇਲੇਬਲ ਨੇ, ਸੇਮ ਕਲਰ ਵੀ ਆ।